ਲਓ ਜੀ, ਅੱਜ ਦੇ ਤਾਜ਼ਾ ਹਾਲਾਤ ਤੁਹਾਨੂੰ ਦਿਖਾਉਂਦੇ ਆ ਸਨੀ ਇਨਕਲੇਵ ਪ੍ਰੀਮੀਅਮ ਨੇੜੇ D M W ਦੇ। ਇਹ ਕਮਿਸ਼ਨਰ ਸਾਹਿਬ ਤੇ ਸਾਡੇ ਨੇਤਾ ਜਿਹੜੇ ਲੋਕ ਨੇ ਸਾਡੇ ਰਿਪਰੈਜ਼ੈਂਟੇਟਿਵ, ਉਹਨਾਂ ਵਾਸਤੇ ਹੈ।
ਮੈਂ ਖੱਡਾਂ ਚ ਨਹੀਂ।
ਪਟਿਆਲਾ ਦੋ ਦਾ ਹਲਕਾ ਹੈ ਡਾਕਟਰ ਬਲਬੀਰ ਸਿਹਤ ਮੰਤਰੀ ਸਾਹਿਬ ਦਾ ਤੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ, ਜਿਹਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਹਾਲ ਨੇ ਸਾਡੀ ਸਨੀ ਇਨਕਲੇਵ ਨੇੜੇ D M W ਦੇ। ਇਹ ਅੱਜ ਦੇ ਹਾਲਾਤ ਨੇ। ਅੱਜ ਤੀਹ ਅਗਸਤ ਦੋ ਹਜ਼ਾਰ ਚੌਵੀ ਦਾ ਦਿਨ ਹੈ ਤੇ ਹਾਲਾਤ ਦੇਖ ਲਓ, ਲੋਕ ਕਿਵੇਂ ਬਚ ਬਚ ਕੇ ਨਿਕਲਦੇ ਨੇ। ਆ ਸਿਰਫ ਸੌ ਸਵਾ ਸੌ ਮੀਟਰ ਦਾ ਸਟ੍ਰੈਚ ਹੈ ਜਿਹੜਾ ਕਿ ਇੰਨਾ ਕੁ ਮਾੜਾ ਹਾਲ ਹੈ ਵੀ ਹਜ਼ਾਰਾਂ ਵਾਰ ਕਹਿ ਲਿਆ, ਐਪਲੀਕੇਸ਼ਨਾਂ ਦੇਤੀਆਂ, ਗੁਹਾਰ ਲਗਾ ਲਈ। ਮਿਊਨਿਸਪਲ ਕਾਰਪੋਰੇਸ਼ਨ ਦੀ ਅਪਰੂਵਡ ਸਕੀਮ ਹੈ ਇਹ ਸਨੀ ਇਨਕਲੇਵ, ਜਿਹਦਾ ਕਿ ਹਾਲ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਅੱਗੇ ਮੈਂ ਤੁਹਾਨੂੰ ਦਿਖਾਣਾ ਕਿ ਅੱਗੇ ਕੀ ਹਾਲ ਹੈ। ਅੱਗੇ ਬਿਲਕੁਲ ਰੋਡ ਹੈ ਜਿਹੜੀ ਸੁੱਕੀ ਪਈ ਹੈ। ਇਹ ਬਾਰਿਸ਼ ਹੋਏ ਨੂੰ ਛੱਤੀ ਘੰਟੇ ਬੀਤ ਗਏ ਜੀ ਤੇ ਸਾਡੀ ਕਲੋਨੀ ਦਾ ਤੁਸੀਂ ਹਾਲ ਦੇਖਿਆ ਤੇ ਹੁਣ ਆਹ ਰੋਡ ਦਾ ਹਾਲ ਦੇਖੋ, ਜਿਹੜੀ ਮੇਨ ਰੋਡ ਹੈ, ਆਹ ਸੁੱਕੀ ਰੋਡ ਹੈ ਜੀ ਦੇਖੋ, ਠੀਕ ਹੈ, ਆਹ ਰੋਡ ਬਿਲਕੁਲ ਸੁੱਕੀ ਆ। ਔਰ ਪਿਛਲੀ ਰੋਡ ਦਾ ਤੁਸੀਂ ਹਾਲ, ਆਹ ਸਾਡੀ ਸਨੀ ਇਨਕਲੇਵ ਦਾ ਹਾਲ ਤੁਸੀਂ ਦੇਖਿਆ ਵੀ ਕੀ ਹਾਲ ਹੈ ਰੋਡ ਦਾ ਤੇ ਕੀ ਅਸੀਂ ਕਿਸ ਤਰ੍ਹਾਂ ਦੇ ਨਰਕ ਦੇ ਵਿੱਚ ਰਹਿ ਰਹੇ ਹਾਂ। ਤੇ ਤੁਸੀਂ ਉਹ ਤੁਸੀਂ ਦੇਖ ਲਿਆ ਹੋਣਾ, ਸੁੱਕੀ ਰੋਡ ਤੁਸੀਂ ਦੇਖ ਲਈ ਉਹ ਜਿਹੜੀ D C W ਤੋਂ ਰੇਲਵੇ ਸਟੇਸ਼ਨ ਵੱਲ ਨੂੰ ਜਾ ਰਹੀ ਹੈ। ਆਹ ਜਿਹੜੀ ਆ ਸਾਡੀ ਰੋਡ ਤੁਸੀਂ ਦੇਖ ਲਓ, ਜਿਹੜੀ ਆਹ ਅਸੀਂ D C W ਤੋਂ ਸਨੀ ਇਨਕਲੇਵ ਵੱਲ ਨੂੰ ਜਾ ਰਹੇ ਹਾਂ, ਗੁਰੂ ਨਾਨਕ ਨਗਰ ਵੱਲ ਨੂੰ ਜਾਂਦੀ ਹੈ ਰੋਡ ਇਹ। ਇਹਦਾ ਤੁਸੀਂ ਹਾਲ ਹੈ ਜਿਹੜਾ ਉਹ ਦੇਖ ਸਕਦੇ ਹੋ ਤੇ ਆਹ ਹਾਲ ਹੈ ਜੀ, ਕਿਵੇਂ ਲੋਕ ਪਰੇਸ਼ਾਨ ਨੇ। ਆਹ ਹਜ਼ਾਰਾਂ ਦੀ ਆਵਾਜਾਈ ਹੈ ਉਰੇ, ਲੋਕ ਨਿਕਲਦੇ ਨੇ। ਤੇ ਕਮਿਸ਼ਨਰ ਸਾਹਿਬ, ਆ ਦੇਖ ਲਓ, ਇਹ ਤੁਹਾਡੀ ਅਪਰੂਵਡ ਸਕੀਮ ਹੈ ਮਿਊਨਿਸਪਲ ਕਾਰਪੋਰੇਸ਼ਨ ਦੀ, ਠੀਕ ਹੈ ਜੀ। ਐਮਐਲਏ ਸਾਹਿਬ, ਇਹ ਦੇਖ ਲਓ, ਤੁਸੀਂ ਜਦੋਂ ਆਏ ਸੀ ਤੁਸੀਂ ਕਿਹਾ ਸੀ ਵੀ ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਕਾਲੋਨੀ ਟੇਕ ਓਵਰ ਕਰਾਂਗਾ ਤੇ ਨਾਲੇ ਸੜਕਾਂ ਸਾਰੀਆਂ ਬਣਵਾ ਕੇ ਚਕਾਚੰਦ ਕਰ ਦਾਂਗਾ। ਆਹ ਹਾਲ ਹੈ ਤੁਹਾਡੀ ਸਨੀ ਇਨਕਲੇਵ।